ਹਾਏ ਮਹਾਰਾਜ, ਜਾਣ ਦਿਓ, ਤੇਰਾ ਜਾਣ ਦਿਓ ਮਹਾਰਾਜ, ਛੱਡ ਦਿਓ ਮਹਾਰਾਜ, ਗਲੇ ਤੋਂ ਫੜਨ ਦੇ ਤੇ
ਹਾਂਜੀ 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 ਆਹ ਵੇਖੋ ਸਰ, ਉਧਰ ਨੂੰ ਲੈ ਕੇ ਆਉਣ ਡਿਆ ਵਾ। ਇੱਕ ਵੀਰ ਜੀ ਹੋਰ ਆਏ ਆ, ਕਹਿੰਦੇ ਐਸਐਚਓ ਸਾਹਿਬ ਨੂੰ ਕਰ ਦਿੰਦੇ ਆ।
ਕਰਾ ਕਰੋ ਮਹਾਰਾਜ। ਚੋਰੀ ਕਰਦਾ ਮੁੰਡਾ ਫੜਿਆ ਚੋਰੀ ਹੋਈ। ਚੋਰੀ ਕੀਤੀ ਮੈਂ ਗੱਲਾਂ ਕਰਨ ਗਿਆ ਸੀ ਉੱਧਰ ਚੋਰੀ ਕਰਦਾ।
ਇਹ ਅੰਦਰ ਵੜਨ ਦਾ ਸੀ ਉਧਰ ਆਈਸੀਸੀ ਬੈਂਕ ਨਹੀਂ ਆ ਆਹ ਆਪਣਾ, ਇੱਕ ਹੋਰਲੀ ਸਾਈਡ ਤੇ ਆ, ਰੋਟਰ ਵਗੈਰਾ ਸਾਰੇ ਲੱਗੇ ਆ ਏਸੀ ਦੇ। ਪਹਿਲਾਂ ਵੀ ਏਸੀ ਦੀਆਂ ਪਾਈਪਾਂ ਚੋਰੀ ਹੋਈਆਂ। ਇਹ ਅੰਦਰ ਅੰਦਰ ਐਂਟਰੀ ਕੀਤੀ ਆ, ਅੰਦਰੋਂ ਫੜ ਕੇ ਲਿਆਂਦਾ ਜਦੋਂ ਬਾਹਰ ਤਾਲਾ ਲੱਗਾ।
ਬੋਤਲਾਂ ਲੈਣ ਡਿਆ, ਉੱਥੇ ਚੋਰੀ ਹੋਈ।
ਆਹ ਤਾਂ ਕੁਛ ਨਹੀਂ, ਇਹਨਾਂ ਨੇ ਰੋਕਿਆ ਦੋ ਮਿੰਟ ਤੇ ਆਪਣੇ ਉਹ ਇੱਕ ਆਇਆ। ਹਾਂਜੀ ਹਾਂਜੀ ਉਧਰ।
ਉਹ ਆਏ, ਉਹਨਾਂ ਨਾਲ ਗੱਲ ਹੋਈ ਆ ਜੇ ਪਾਰਟੀ ਨਾਲ।
ਅੱਛਾ ਜੀ।
ਪਾਸੇ।
ਬੋਤਲਾਂ ਲੈਣ ਦੇ ਮੈਨੂੰ ਪਤਾ ਹੁੰਦਾ ਤਾਂ ਮੈਂ ਚੁੱਕਣਾ ਨਹੀਂ ਉੱਥੋਂ ਬੋਤਲਾਂ। ਮੈਨੂੰ ਕੀ ਪਤਾ ਚੋਰੀ ਹੋਈ।
ਹਾਂਜੀ ਭਾਜੀ, ਕੀ ਨਾਂ ਜੀ? ਹਾਂਜੀ, ਕੀ ਨਾਮ ਕੀ ਨਾਮ ਤੁਹਾਡਾ?
ਮੇਰਾ ਨਾਮ ਜਸਬੀਰ ਸਿੰਘ ਹੈ ਜੀ।
ਜਸਵੀਰ ਜੀ, ਕੀ ਹੋਇਆ, ਕੀ ਹੋਇਆ?
ਆ ਸਰ ਜੀ, ਅਸੀਂ ਅੰਦਰ ਨਾ ਉੱਥੇ ਡਿਊਟੀ ਕਰਦੇ ਪਏ ਸੀ ਆਈਸੀਸੀ ਬੈਂਕ ਦੇ ਵਿੱਚ।
ਹਾਂਜੀ।
ਠੀਕ ਹੈ ਜੀ, ਅੱਜ ਤੇ ਚਲੋ ਛੁੱਟੀ ਆ।
ਜੀ।
ਠੀਕ ਹੈ ਜੀ, ਉਹ ਨਾਲ ਹੀ ਰਾਊਟਰ ਵਗੈਰਾ ਪਹਿਲਾਂ ਵੀ ਚੋਰੀ ਹੋ ਚੁੱਕੇ ਉੱਥੋਂ।
ਹਾਂ ਹਾਂ
ਠੀਕ ਹੈ ਜੀ, ਇਹਨੂੰ ਅੰਦਰੋਂ ਫੜਿਆ ਵਾ। ਇਹ ਕਹਿਣਾ ਮੈਂ ਬੋਤਲਾਂ ਚੋਰੀ ਕਰਨ ਡਿਆ, ਅੰਦਰੋਂ ਬੋਤਲਾਂ ਚੱਕਦਾ ਪਿਆ।
ਹਾਂ।
ਬੋਤਲਾਂ ਅੰਦਰ ਕੀ, ਅੰਦਰ ਠੇਕਾ ਆ, ਅੰਦਰ ਕੀ, ਅੰਦਰ ਤੇ ਕੱਖ ਵੀ ਨਹੀਂ ਹੈਗਾ।
ਅੰਦਰ ਕਿ- ਕਿੱਥੇ ਅੰਦਰ ਆਮ ਬੰਦੇ ਜਾਣਾ ਸੌਖਾ ਹੈਗਾ ਅੰਦਰ?
ਨਾ ਨਾ ਜੀ, ਨਾ ਨਾ ਨਾ, ਅੰਦਰ ਬਾਹਰ ਤਾਲਾ ਲੱਗਾ, ਕੈਮਰੇ ਲੱਗੇ ਆ, ਕਿਸੇ ਦਾ ਅੰਦਰ ਜਾਣਾ ਨਹੀਂ ਹੈਗਾ, ਅਲਾਉਡ ਨਹੀਂ ਹੈਗਾ।
ਤੇ ਇਹ ਇਹਨੇ ਅੱਛਾ, ਬਾਹਰ ਤਾਲਾ ਲੱਗਾ ਤੇ ਅੰਦਰ ਕਿੱਦਾਂ ਪਹੁੰਚ ਗਿਆ?
ਇਹ ਸਰ ਜੀ ਥੱਲੇ ਪੱਥਰ ਲੱਗੇ ਆ, ਪੱਥਰ ਪੁੱਥਰ ਪਰਾ ਕਰਕੇ ਥੱਲਿਓਂ ਦੀ ਅੰਦਰ ਐਂਟਰੀ ਕੀਤੀ ਇਹਨੇ।
ਤੇ ਫਿਰ ਫਿਰ ਤੇ ਐ ਨਹੀਂ ਆਪਾਂ ਕਹਿ ਸਕਦੇ ਕਿ ਬੋਤਲਾਂ ਲੈਣ ਡਿਆ।
ਨਹੀਂ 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 ਸਰ, ਅੰਦਰ ਬੋਤਲ ਵਾਲਾ ਕੋਈ ਮਾਹੌਲ ਹੀ ਨਹੀਂ ਹੈਗਾ।
ਇਹਦੇ ਨਾਲ ਹੋਰ ਵੀ ਸੀਗੇ?
ਨਹੀਂ, ਫਿਲਹਾਲ ਤੇ ਇਕੱਲਾ ਹੀ ਹੈ ਸਰ।
ਪਹਿਲਾਂ ਕੋਈ ਚੋਰੀ ਦੀ ਘਟਨਾ ਵਾਪਰੀ ਹੈ ਇੱਥੇ?
ਪਹਿਲਾਂ ਸਰ ਜੀ ਇਹਦੀ ਇਹਦਾ ਤੇ ਮੈਨੂੰ ਪਤਾ ਨਹੀਂ ਜੇ, ਪਹਿਲਾਂ ਦੋ ਤਿੰਨ ਵਾਰੀ ਚੋਰੀ ਹੋ ਚੁੱਕੀ ਆ ਉੱਥੋਂ, ਰਾਊਟਰ ਦੀਆਂ ਪਾਈਪਾਂ ਵਗੈਰਾ ਚੋਰੀ ਹੋ ਚੁੱਕੀਆਂ।
ਹੂੰ।
ਬੋਤਲਾਂ ਜਿਹੜੀਆਂ ਨੇ।
ਨਹੀਂ, ਬੋਤਲ ਬੂਤਲ ਅੰਦਰ ਸਰ ਕੋਈ ਨਹੀਂ ਹੈਗੀ।
ਅੱਛਾ, ਇਹ ਨਸ਼ਾ
ਉਧਰ ਅਲਾਉਡ ਹੀ ਨਹੀਂ ਹੈਗਾ ਕਿਸੇ ਦਾ ਜਾਣਾ, ਬਾਹਰ ਦੇ ਬੰਦੇ ਦਾ ਅਲਾਉਡ ਨਹੀਂ ਹੈਗਾ ਜਾਣਾ।
ਇਹ ਕੋਈ ਨਸ਼ਾ ਨੁਸ਼ਾ ਕਰਦਾ? ਨਸ਼ਾ ਲੱਗਦਾ ਕੋਈ?
ਮੇਰੇ ਹਿਸਾਬ ਨਾਲ ਤਾਂ ਕਰਦਾ ਜੀ।
ਉਹ ਜਾਣ ਦਿਓ ਮਹਾਰਾਜ।
ਹੁਣ ਪੁਲਿਸ ਨੂੰ ਕੰਪਲੇਂਟ ਦਿੱਤੀ ਦੀ ਕੰਪਲੇਂਟ?
ਹਾਂਜੀ ਹਾਂਜੀ, ਕੰਪਲੀਟ ਕੀਤੀ ਆ ਸਰ, ਹੁਣੀ ਵੀ ਲੱਗ ਗਈ ਆ, ਉਹਨਾਂ ਨੂੰ ਕੰਪਲੀਟ ਕੀਤੀ ਆ।
ਜਦੋਂ ਤੁਸੀਂ ਫੜਿਆ, ਕੀ ਬੋਲਿਆ ਇਹਨੇ? ਜੋ ਬੋਲਿਆ
ਉਦੋਂ ਨਹੀਂ ਸਰ ਜੀ ਕੁਝ ਨਹੀਂ ਬੋਲਣ ਡਿਆ ਇਹ।
ਕੁਝ ਮਹਾਰਾਜ ਕੀਤਾ ਨਹੀਂ ਮਹਾਰਾਜ, ਮੈਂ ਕੋਈ ਚੀਜ਼ ਤੋੜੀ ਨਹੀਂ, ਕੁਛ ਨਹੀਂ ਕੀਤਾ। ਤੇਰਾ ਬੋਤਲਾਂ ਬਾਲਾ ਚੁੱਕਣ ਦਿਆ ਸੀ ਬਸ। ਮੈਨੂੰ ਕੀ ਪਤਾ ਉੱਥੇ ਚੋਰੀ ਹੋਈ। ਮੈਨੂੰ ਪਤਾ ਹੁੰਦਾ ਤਾਂ ਮੈਂ ਜਾਣਾ ਨਹੀਂ ਉੱਧਰ ਮਹਾਰਾਜ।
ਤੇ ਆਪਾਂ ਅੰਦਰ ਕੀ ਕਰਨਗੇ ਫਿਰ?
ਉਹ ਬੋਤਲਾਂ ਕੱਢਣ ਦੇ ਮੈਂ ਉੱਥੇ, ਮੈਨੂੰ ਕੀ ਪਤਾ ਮਹਾਰਾਜ ਚੋਰੀ ਹੋਈ।
ਪੱਥਰ ਥੱਲੇ, ਪੱਥਰ ਪਿੱਛੇ ਕਰਕੇ ਕਿਸੇ ਦੇ ਘਰ ਦੇ ਅੰਦਰ ਐਂਟਰ ਹੋ ਜਾਂਗੇ?
ਮੈਨੂੰ ਪਤਾ ਹੁੰਦਾ ਮੈਂ ਜਾਣਾ ਨਹੀਂ ਉੱਥੇ।
ਨਹੀਂ, ਆਪਾਂ ਥੱਲੋਂ ਗੇਟ ਦੇ ਥੱਲੋਂ ਦੀ ਵੜ ਜਾਂਗੇ ਕਿਸੇ ਦਾ ਪਿੱਛੇ ਕਰਕੇ।
ਪਹਿਲਾਂ ਕੂੜਾ ਸੁੱਟਦੇ ਬੰਦਾ ਜਾਂਦਾ, ਚੁੱਕਦੇ ਮਾਲ ਚੁੱਕਦੇ ਰਹੇ ਅੱਗੇ ਪਹਿਲਾਂ ਵੀ।
ਕਿੱਥੇ ਰਹਿੰਦਾ ਤੂੰ?
ਕਿੱਥੇ ਰਹਿਣਾ?
ਇੱਥੇ ਸਟੇਸ਼ਨ ਤੇ ਰਹਿੰਦੇ ਆ,
ਸਟੇਸ਼ਨ ਦੇ ਤੇ
ਨਸ਼ਾ ਕਿਹੜਾ ਕਰਦਾ?
ਇੱਥੇ ਸੜਕ ਤੇ।
ਨਸ਼ਾ ਕਿਹੜਾ ਕਰਦਾ?
ਨਸ਼ਾ ਕੋਈ ਨਹੀਂ ਕਰਦਾ, ਬੀੜੀ ਬੂੜੀ ਪੀਂਦੇ ਆ ਮਹਾਰਾਜ।
ਹੁਣ ਨਸ਼ਾ ਕੋਈ ਨਹੀਂ ਕੀਤਾ?
ਨਹੀਂ, ਰਗੜਾ ਰੁਗੜਾ ਪੀ ਲਈਦਾ।
ਹਾਂ।
ਉਹਨਾਂ ਚੋਰ ਫੜ ਕੇ ਲਿਆਂਦਾ, ਬੰਦਾ ਚੋਰੀ ਕਰਦਾ।
ਅੱਛਾ,
ਕਿੱਥੋਂ ਵੜਿਆ?
ਆਈਸੀਆਈ ਬੈਂਕ ਵਾਲਿਆਂ ਨੇ।
ਕਿਹੜੀ ਰੋਡ ਦੇ ਉੱਤੋਂ?
ਇੱਥੇ ਰੋਡ ਤੇ ਨਹੀਂ, ਮੈਡੀਸਿਟੀ
ਇਸ
ਨਾਮ ਕੀ ਉਹਦਾ?
ਲੱਗੀ।
ਲਾਰੈਂਸ ਰੋਡ ਤੇ?
ਹਾਂਜੀ ਹਾਂਜੀ, ਉਹ ਬੰਦਾ ਹਵਾਲੇ ਕਰ ਦਿੱਤਾ ਸੀ, ਪੁਲਿਸ ਉਹ ਆਪਣਾ ਲੈ ਕੇ ਚਲੇ ਆਏ ਆਪਣਾ ਥਾਣੇ ਸਿਵਲ ਲਾਈਨ 'ਚ।
ਹੂੰ। ਥਾਣੇ। ਹਾਂ ਹਾਂ।
ਕੀ ਦੱਸਿਆ ਉਹਨਾਂ ਨੇ? ਕੀ
ਉਹਨਾਂ ਨੇ ਕੀ?
ਹਾਂਜੀ, ਉਹ ਕਹਿੰਦਾ ਪਾਈਪਾਂ ਚੋਰੀ ਕਰਨ ਡਿਆ ਸੀ,
ਦੱਸਿਆ?
ਹਾਂ, ਕਹਿੰਦੇ ਪਹਿਲਾਂ ਵੀ ਚੋਰੀ ਚੋਰੀ ਹੋਈ ਇੱਥੇ।
ਪਾਈਪਾਂ ਏਸੀ ਦੀਆਂ ਪਾਈਪਾਂ ਚੋਰੀ ਕਰਦਾ। ਉਹ ਕਹਿਣ ਡਿਆ ਸੀ, ਉਹਨਾਂ ਫੜ ਕੇ ਲਿਆਂਦਾ ਵਾ, ਉਹਨਾਂ ਦੇ ਹਵਾਲੇ ਉਹ ਆ ਨਾ ਲੱਗ।
ਤੇ ਹੁਣ ਹੁਣ ਥਾਣੇ ਭੇਜਤਾ?
ਹਾਂਜੀ, ਥਾਣੇ ਭੇਜ ਦਿੱਤਾ।
ਹੁਣ ਥਾਣੇ ਭੇਜਤਾ?